ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਸਾਨੀਪੁਰ, ਲੱਖ ਦਾਤਾ ਲਾਲਾਂ ਵਾਲੇ ਪੀਰ ਜੀ ਦਾ ਦਰਬਾਰ, ਦਰਗਾਹ ਸ਼ਰੀਫ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸਜਾਵਟਾਂ ਕੀਤੀਆਂ ਹੋਈਆਂ ਨੇ ਜੀ, ਦੇਖ ਸਕਦੇ ਹੋ, ਕਿਉਂਕਿ ਬਾਬਾ ਜੀ ਦੇ ਦਰਬਾਰ ਦੇ ਉੱਤੇ ਅੱਜ ਅਖਬਾਰ ਲੱਗਣ ਜਾ ਰਹੇ ਨੇ ਜੀ। ਕਰਾਉਂਦੇ ਜੀ ਦਰਸ਼ਨ ਬਾਬਾ ਜੀ ਦੇ ਦਰਬਾਰ ਦੇ। ਲਓ ਜੀ, ਤੁਸੀਂ ਕਰ ਸਕਦੇ ਹੋ ਦਰਸ਼ਨ ਬਾਬਾ ਜੀ ਦੇ ਦਰਬਾਰ ਪਿੰਡ ਸਾਨੀਪੁਰ, ਦੇਖ ਸਕਦੇ ਹੋ ਤੁਸੀਂ। ਕਿਉਂਕਿ ਅੱਜ ਦਰਬਾਰ ਦੇ ਉੱਤੇ ਅਖਬਾਰ ਲੱਗਣ ਜਾ ਰਹੇ ਨੇ ਜੀ ਤੇ ਬਹੁਤ ਬੜਾ ਮੇਲਾ ਲੱਗਦਾ ਜੀ ਦਰਬਾਰ ਦੇ ਉੱਤੇ, ਕਿਉਂਕਿ ਪਿੰਡ ਵਾਲਿਆਂ ਵੱਲੋਂ ਮੇਲਾ ਕਰਵਾਇਆ ਜਾ ਰਿਹਾ ਜੀ। ਤੇ ਸਾਨੂੰ ਸਾਰਿਆਂ ਨੂੰ ਬਾਬਾ ਜੀ ਦੇ ਦਰਬਾਰ ਦੇ ਉੱਤੇ ਆ ਕੇ ਹਾਜ਼ਰੀ ਲਗਾਉਣੀ ਚਾਹੀਦੀ ਹੈ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੁੰਦਰ ਦਰਬਾਰ ਬਣਿਆ ਹੋਇਆ ਜੀ।
ਸੰਗਤ ਵੀ ਬਹੁਤ ਸ਼ਰਧਾ ਤੇ ਪ੍ਰੇਮ ਭਾਵਨਾ ਦੇ ਨਾਲ ਦਰਬਾਰ ਦੇ ਉੱਤੇ ਨਤਮਸਤਕ ਹੋ ਰਹੀ ਹੈ ਜੀ, ਦੇਖ ਸਕਦੇ ਹੋ ਤੁਸੀਂ।
ਕਿਹੜਾ? ਉਹ ਵੀ।
ਬਾਕੀ ਤੁਸੀਂ ਸੰਗਤ ਦੇਖ ਸਕਦੇ ਹੋ।
ਵੀਰ, ਉਹ ਸੇਵਾਦਾਰ ਕਿਹੜਾ ਯਾਰ, ਉਹਦੇ ਕਰੰਟ ਮਾਰਦਾ।
ਪਤਾ ਨਹੀਂ, ਆਪਾਂ ਤਾਂ ਇਹ ਤਾਂ ਬਾਹਰੋਂ ਆਏ ਜੀ। ਤੁਸੀਂ ਦੇਖ ਸਕਦੇ ਹੋ ਸਜਾਵਟਾਂ ਦਰਬਾਰ ਦੇ ਉੱਤੇ ਹੋਈਆਂ ਹੋਈਆਂ ਨੇ ਜੀ। ਇਹੋ ਜਿਹੇ ਦਰਬਾਰ ਆਪਾਂ ਨੂੰ ਦੇਖਣ ਲਈ ਬਹੁਤ ਘੱਟ ਮਿਲਦੇ ਨੇ ਜੀ, ਤੁਸੀਂ ਦੇਖ ਸਕਦੇ ਹੋ।
ਤੇਰੇ ਪਿਆਰ ਦਿੱਤਾ ਜਦੋਂ ਦਾ ਸਹਾਰਾ ਵੇ, ਤੇਰੇ ਪਿਆਰ ਦਿੱਤਾ ਜਦੋਂ ਦਾ ਸਹਾਰਾ ਵੇ, ਮਾਹੀਆ ਭੁੱਲ ਗਿਆ ਮੈਨੂੰ ਜੱਗ ਸਾਰਾ ਵੇ, ਮਾਹੀਆ ਭੁੱਲ ਗਿਆ ਮੈਨੂੰ ਜੱਗ ਸਾਰਾ ਵੇ। ਖੁਸ਼ੀਏ ਹੋ ਮੈਨੂੰ, ਖੁਸ਼ੀਏ ਹੋ ਮੈਨੂੰ, ਖੁਸ਼ੀਏ ਹੋ ਮੈਨੂੰ ਸੱਜਣਾ ਬਥੇਰੀ, ਦੁਆ ਨਾ ਕੋਈ ਹੋਰ ਮੰਗਦੀ। ਨਿੱਤ ਖੈਰ ਮੰਗਾਂ ਸੋਹਣਿਆ ਮੈਂ
ਤੇਰੀ, ਦੁਆ ਨਾ ਕੋਈ ਹੋਰ ਮੰਗਦੀ।
ਨਿੱਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਤੂੰ ਮਿਲਿਆ ਤੇ ਮਿਲ ਗਈ ਖੁਦਾਈ ਵੇ, ਤੂੰ ਮਿਲਿਆ ਗਈ ਖੁਦਾਈ ਵੇ, ਤੂੰ ਮਿਲਿਆ ਤੇ ਮਿਲ ਗਈ ਖੁਦਾਈ ਵੇ,
ਤੇ ਮਿਲ ਤੂੰ ਮਿਲਿਆ ਤੇ ਮਿਲ ਗਈ ਖੁਦਾਈ ਵੇ।
ਹੱਥ ਜੋੜਿਆ ਤਾਂ ਪਾਵੀਂ ਨਾ ਜੁਦਾਈ ਵੇ, ਜੋੜਿਆ ਤਾਂ ਪਾਵੀਂ ਨਾ ਵੇ।
ਹੱਥ ਜੁਦਾਈ
ਖੁਸ਼ੀਏ ਹੋ ਮੈਨੂੰ, ਖੁਸ਼ੀਏ ਹੋ ਮੈਨੂੰ, ਖੁਸ਼ੀਏ ਹੋ ਮੈਨੂੰ ਸੱਜਣਾ ਬਥੇਰੀ, ਦੁਆ ਨਾ ਕੋਈ ਹੋਰ ਮੰਗਦੀ। ਨਿੱਤ ਖੈਰ
ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ।
ਓ ਨਿੱਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਨਿੱਤ
ਖੈਰ।